ਚੋਰਾਂ ਨੇ ਦੋ NRI ਪਰਿਵਾਰਾਂ ਦੇ ਘਰਾਂ ਨੂੰ ਬਣਾਇਆ ਨਿਸ਼ਾਨਾ, ਨਕਦੀ ਅਤੇ ਸੋਨੇ ਦੇ ਗਹਿਣੇ ਚੋਰੀ ਕਰ ਲੈ ਗਏ। ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਪਿੰਡ ਪੋਤੇ 'ਚ ਬੀਤੀ ਰਾਤ ਚੋਰਾਂ ਨੇ ਦੋ ਘਰਾਂ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਵੱਲੋਂ ਨਿਸ਼ਾਨਾ ਬਣਾਏ ਗਏ ਦੋਵੇਂ ਘਰ NRI ਪਰਿਵਾਰਾਂ ਦੇ ਹਨ, ਜਿੱਥੋਂ ਚੋਰ ਸੋਨੇ ਦੇ ਗਹਿਣੇ ਅਤੇ ਨਕਦੀ ਦੇ ਨਾਲ-ਨਾਲ CCTV ਕੈਮਰੇ ਦਾ DVR ਵੀ ਲੈ ਗਏ। ਇਸ ਸਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਕੇਰੀਆਂ ਦੇ SHO Pramod Singh ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਅਨੁਸਾਰ ਚੋਰਾਂ ਨੇ ਕੰਧ ਟੱਪ ਕੇ ਘਰ ਅੰਦਰ ਦਾਖਲ ਹੋ ਕੇ ਦਰਸ਼ਨ ਸਿੰਘ ਦੇ ਘਰੋਂ ਸੋਨੇ ਦੀ ਚੇਨ ਅਤੇ ਸੁਖਵਿੰਦਰ ਸਿੰਘ ਦੇ ਘਰੋਂ ਸੋਨੇ ਦੀਆਂ ਦੋ ਮੁੰਦਰੀਆਂ ਅਤੇ 20,000 ਰੁਪਏ ਦੀ ਨਕਦੀ ਚੋਰੀ ਕਰ ਲਈ। ਘਰਾਂ ਵਿੱਚ CCTV ਕੈਮਰੇ ਵੀ ਲੱਗੇ ਹੋਏ ਹਨ, ਪਰ ਜਾਂਦੇ ਸਮੇਂ ਚੋਰ CCTV ਕੈਮਰਿਆਂ ਦੀ DVR ਵੀ ਆਪਣੇ ਨਾਲ ਲੈ ਗਏ। SHO Pramod Singh ਦਾ ਕਹਿਣਾ ਹੈ ਕਿ ਇਲਾਕੇ ਵਿੱਚ ਲੱਗੇ ਹੋਰ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਚੋਰਾਂ ਦਾ ਪਤਾ ਲਗਾ ਲਿਆ ਜਾਵੇਗਾ।
ਪੋਤਾ ਜੀ, ਤੇ ਇਹ ਸਾਡੇ ਬ੍ਰਦਰ ਦਾ ਘਰ ਹੈ ਜਿੱਥੇ ਚੋਰੀ ਹੋਈ ਹੈ ਤੇ ਉਹ ਕੈਨੇਡਾ ਰਹਿੰਦੇ ਹੈ। ਤੇ ਇਹ ਰਾਤ ਚੋਰੀ ਹੋਈ ਹੈ ਤੇ ਸਵੇਰੇ ਮੈਂ ਜਿੱਲੇ ਇੱਧਰ ਆ ਕੇ ਦੇਖਿਆ ਤੇ ਬਾਹਰਲਾ ਗੇਟ ਦਾ ਜਿੰਦਾ ਵੱਜਿਆ ਸੀਗਾ ਤੇ ਜਦੋਂ ਜਿੰਦਾ ਖੋਲ੍ਹ ਕੇ ਦੇਖਿਆ ਤੇ ਮੈਂ ਤੇ ਬਾਕੀ ਜਿੰਦੇ ਟੁੱਟੇ ਪਏ ਸੀਗੇ। ਤੇ ਫਿਰ ਮੈਂ ਖਲਾਰਾ ਦੇਖਿਆ ਤਾਂ ਬਹੁਤ ਪਿਆ ਸੀਗਾ। ਮੈਂ ਉਹਨਾਂ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਪੁੱਛਿਆ ਵੀ ਕੀ ਕੀ ਸੀਗਾ ਸਮਾਨ। ਉਹ ਕਹਿੰਦੇ ਇੱਕ ਚੈਨੀ ਸੀਗੀ ਤੇ ਅਲਮਾਰੀ 'ਚ ਇੱਕ ਅੰਗੂਠੀ ਸੀਗੀ ਤੇ ਕੋਈ ਨਗਦ ਸੀਗਾ 10-15 ਹਜ਼ਾਰ ਰੁਪਈਆ। ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ, ਸਰਪੰਚ ਨੂੰ ਵੀ ਦੱਸਿਆ ਤੇ ਉਹ ਮੌਕੇ 'ਤੇ ਪੁਲਿਸ ਮੌਕਾ ਦੇਖ ਕੇ ਚਲ ਗਈ ਹੈ। ਤੇ ਹੁਣ ਦੇਖੋ ਕਾਰਵਾਈ ਕਰੀ ਕੀ ਹੁੰਦੀ ਹੈ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਵੱਧ ਤੋਂ ਵੱਧ ਸਾਨੂੰ ਇਹਦਾ ਚੋਰ ਫੜੇ ਜਾਣ ਤੇ ਜੋ ਮੁਆਵਜ਼ਾ ਹੈਗਾ ਦਿੱਤਾ ਜਾਵੇ।
ਕੀ ਤੁਹਾਡੇ ਘਰ ਦੇ ਬਾਹਰ ਜਾਂ CCTV ਕੈਮਰੇ ਵਗੈਰਾ ਲੱਗੇ ਜਾਂ ਆਂਢ ਗੁਆਂਢ ਕਿਤੇ?
ਨਹੀਂ ਜੀ, ਮੇਰੇ ਲਾਗੇ ਕੋਈ ਕੈਮਰਾ ਨਹੀਂ ਹੈ ਤੇ ਲੱਗਾ ਤੇ ਗੁਰਦੁਆਰਾ ਸਾਹਿਬ ਲੱਗੇ ਆ, ਉਹ ਪਤਾ ਨਹੀਂ ਦੇਖਣੇ ਪੈਣਾ ਉੱਥੇ ਜਾ ਕੇ ਜੀ ਵੀ ਕੀ ਮਾਹੌਲ ਹੈ ਜਾਂ ਕੈਮਰੇ ਚੱਲਦੇ ਜਾਂ ਖਰਾਬ ਹੈ, ਉੱਥੇ ਪਤਾ ਲੱਗਣਾ ਚਾਹੀਦਾ।
ਠੀਕ ਹੈ। ਹਾਂਜੀ ਭਾਜੀ, ਜੋ ਤੁਹਾਡੇ ਪਿੰਡ ਵਿੱਚ ਚੋਰੀ ਹੋਈ ਹੈ, ਕੀ ਪੂਰਾ ਮਾਮਲਾ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ। ਮੇਰਾ ਪਿੰਡ ਜਿਹੜਾ ਡਾਲੋਵਾਲ ਹੈ। ਇਹ ਪਿੰਡ ਪੋਤਾ ਆ ਸਾਡਾ, ਮੇਰੇ ਸਾਰੇ ਫੁੱਫੜ ਜੀ ਲੱਗਦੇ। ਇਹ ਪੂਰਾ ਪਰਿਵਾਰ ਜਿਹੜਾ ਬਾਹਰ ਇਟਲੀ ਰਹਿੰਦੇ ਆ ਤੇ ਇਹਨਾਂ ਦੀ ਜਿਹੜੇ ਘਰ ਦੀ ਦੇਖ ਰੇਖ ਹੈ ਅਸੀਂ ਕਰਦੇ ਹਾਂ। ਔਰ ਸਾਨੂੰ ਅਚਾਨਕ ਅੱਜ ਸਵੇਰੇ ਇੱਥੋਂ ਫੋਨ ਗਿਆ ਸੀ ਨਾਲ ਦੇ ਗੁਆਂਢੀਆਂ ਤੋਂ, ਉਹਨਾਂ ਦੇ ਦੱਸਿਆ, ਫੋਨ ਕੀਤਾ ਕਿ ਉੱਪਰਲਾ ਜਿਹੜਾ ਰੂਮ ਹੈ ਉਹ ਖੁੱਲ੍ਹਾ ਪਿਆ ਦਰਵਾਜ਼ਾ। ਤੇ ਜਦੋਂ ਉਹਨਾਂ ਨੇ ਫੋਨ ਕੀਤਾ, ਜਦੋਂ ਅਸੀਂ ਇੱਥੇ ਆ ਕੇ ਚੈੱਕ ਕੀਤਾ ਤਾਂ ਜਿਹੜੀ ਰਾਤ ਇੱਥੇ ਜਿਹੜੀ ਚੋਰੀ ਹੋਈ ਹੋਈ ਸੀ ਇੱਥੇ। ਤੇ ਜਿਹੜੀਆਂ ਦੋ ਮੁੰਦੀਆਂ ਰਿੰਗ ਸੀਗੀਆਂ ਸੋਨੇ ਦੀਆਂ 4-4 ਗ੍ਰਾਮ ਦੀਆਂ, ਉਹ ਲੈ ਗਏ ਆ। ਕੁਛ 20,000 ਕੈਸ਼ ਸੀ ਨਗਦ, ਉਹ ਲੈ ਗਏ ਆ। ਇੱਕ ਬਾਲੀਆਂ ਲੈ ਗਏ ਇੱਥੇ। ਔਰ ਕੈਮਰੇ ਦਾ ਜਿਹੜਾ DVR ਉਹ ਡਿਸਕ ਵਿੱਚੋਂ ਉਹ ਲੈ ਗਏ ਕੱਢ ਕੇ।
ਕੀ ਤੁਹਾਡੇ ਪਿੰਡ ਦੇ ਆਲੇ ਦੁਆਲੇ ਜਾਂ ਇਸ ਘਰ ਵਿੱਚ ਕੋਈ ਕੈਮਰੇ ਵਗੈਰਾ ਲੱਗੇ ਸੀਗੇ?
ਹਾਂਜੀ, ਕੈਮਰੇ ਵਗੈਰਾ ਲੱਗੇ ਆ। ਸਾਹਮਣੇ ਸਾਈਡ ਤੇ ਗੁਰਦੁਆਰਾ ਸਾਹਿਬ ਹੈ, ਉਧਰ ਕੈਮਰੇ ਲੱਗੇ ਆ, ਲੇਕਿਨ ਪੁਲਿਸ ਆਈ ਹੈ, ਉਹ ਇਨਕੁਆਇਰੀ ਕਰਦੀ ਪਈ, ਕੈਮਰੇ ਦੀ ਛਾਣਬੀਣ ਕਰਦੀ ਪਈ ਹੈ।
ਤੁਹਾਡੀ ਕੀ ਮੰਗ ਹੈ ਜੀ ਪ੍ਰਸ਼ਾਸਨ ਦੇ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਔਰ ਇਹਦੀ ਇਨਕੁਆਇਰੀ ਪੱਕਾ ਹੋਣੀ ਚਾਹੀਦੀ ਹੈ।
ਠੀਕ। ਹਾਂਜੀ ਸਰ ਜੀ, ਜੋ ਆਪਣੇ ਚੀਮੇ ਪੁੱਤ ਵਿੱਚ ਚੋਰੀ ਹੋਈ, ਕੀ ਮਾਮਲਾ ਪੂਰਾ?
ਇਹ ਪੁੱਤੇ ਦੋ ਘਰ NRI ਨੇ ਹੈਗੇ, ਨਾਲ ਨਾਲ ਹੈਗੇ ਨੇ ਤੇ ਕੰਧ ਟੱਪ ਕੇ ਕੋਈ ਅੰਦਰ ਵੜਿਆ ਉਹਨਾਂ ਦੇ। ਉਹਦੇ ਵਿੱਚੋਂ ਇੱਕ ਘਰ ਜਿਹੜੇ ਕੈਨੇਡਾ ਰਹਿੰਦੇ ਨੇ ਲਸ਼ਕਰ ਸਿੰਘ ਹੋਣੀ, ਉਹਨਾਂ ਦੀ ਇੱਕ ਚੈਨੀ ਗਈ ਹੈ ਘਰੋਂ, ਤੇ ਦੂਜਾ ਘਰ ਇਟਲੀ ਵਾਲੇ ਨੇ, ਉਹ ਹੈਗੇ ਸੁਖਵਿੰਦਰ ਸਿੰਘ ਹੋਣੀ, ਉਹਨਾਂ ਦੇ ਘਰੋਂ ਦੋ ਮੁੰਦਰੀਆਂ ਸੋਨੇ ਦੇ ਤੇ 20,000 ਰੁਪਏ ਗਏ।
ਇਨਕੁਆਇਰੀ ਕੀਤੀ ਹੈ, ਕੀ ਸਾਹਮਣੇ ਆਇਆ ਵਾ?
ਇਨਕੁਆਰੀ ਦੇਖ ਰਹੇ ਹੁਣ ਕਰਕੇ, ਬੰਦੇ ਲਾਏ ਆਪਣੇ ਸੋਰਸ ਲਾ ਕੇ ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰ ਰਹੇ।
ਕੋਈ CCTV ਵਗੈਰਾ ਖੰਗਾਲੇ?
CCTV ਉਹਨਾਂ ਕੋਲ ਫੁਟੇਜ ਦੇਖਦੇ ਆ, ਉਹਨਾਂ 'ਚ ਮਿਲ ਜਾਏ ਉਹਨਾਂ ਕੋਲ ਕੋਈ, ਉਹਨਾਂ ਕੋਲ ਬਾਹਰ ਕੈਮਰੇ ਨੇ, ਉਹਨਾਂ ਨੇ ਲਿਆ ਸੀਗਾ ਉੱਥੇ ਵਾਈਫਾਈ ਕਨੈਕਸ਼ਨ, ਉਹ ਚੈੱਕ ਕਰ ਰਹੇ, ਉਹਨਾਂ ਕੋਲ ਲੀਡ ਹੈਗੀ ਆ, ਦੇਖਦੇ ਆ। ਬਾਕੀ ਉਹ ਸੁੱਤੇ ਪਏ ਸੀ, ਉਹ ਗੱਲ ਤਾਂ ਹੋਈ ਉਹਨਾਂ ਨੂੰ ਵੀ ਸੁੱਤੇ ਪਏ ਸੀ, ਕਹਿੰਦੇ ਦੇਖ ਕੇ ਦੱਸਦੇ ਹਾਂ, ਜੇ ਕੋਈ ਰਿਕਾਰਡਿੰਗ ਵਗੈਰਾ ਹੋਈ ਉੱਥੋਂ ਟਰੇਸ ਹੋ ਜਾਣਗੇ ਬੰਦੇ।
ਠੀਕ ਹੈ।